ਫਿਲੌਰ ਨਜ਼ਦੀਕ ਪਿੰਡ ਮੁਆਈ ਬੱਸ ਅੱਡੇ ਵਿੱਚ ਬੀਤੀ ਰਾਤ ਕਾਰ ਅਤੇ ਆਟੋ ਵਿਚਕਾਰ ਜ਼ਬਰਦਸਤ ਟੱਕਰ ਹੋਣ ਦਾ ਸਮਾਚਾਰ ਮਿਲਿਆ ਹੈ। ਜਾਣਕਾਰੀ ਦਿੰਦਿਆਂ ਮੌਕੇ ਤੇ ਲੋਕਾਂ ਨੇ ਦੱਸਿਆ ਕਿ ਕਾਰ ਜੋ ਨੂਰਮਹਿਲ ਤੋਂ ਫਿਲੌਰ ਵੱਲ ਜਾ ਰਹੀ ਸੀ ਅਤੇ ਆਟੋ ਜੋ ਫਿਲੌਰ ਤੋਂ ਬਿਲਗਾ ਨੂੰ ਜਾ ਰਿਹਾ ਸੀ, ਦੋਵਾਂ ਦੀ ਆਪਸ ਵਿੱਚ ਟੱਕਰ ਹੋ ਗਈ ਤੇ ਇਸ ਹਾਦਸੇ ਵਿੱਚ ਆਟੋ 'ਚ ਬੈਠੀਆਂ ਦੋ ਸਵਾਰੀਆਂ ਵਾਸੀ ਮੁਆਈ ਤੇ ਡਰਾਈਵਰ ਬਿਲਗਾ ਵਾਸੀ ਜੋ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਉਹਨਾਂ ਦੀ ਹਾਲਤ ਗੰਭੀਰ ਹੋਣ ਕਾਰਨ ਐਂਬੂਲੈਂਸ ਰਾਹੀਂ ਫਿਲੌਰ ਤੋਂ ਜਲੰਧਰ ਭੇਜ ਦਿੱਤਾ ਗਿਆ ਸੀ, ਜਦੋਂ ਕਿ ਕਾਰ ਡਰਾਈਵਰ ਨੂੰ ਮੌਕੇ ਤੇ ਫੜ ਲਿਆ ਗਿਆ ਤੇ ਡਰਾਈਵਰ ਵੀ ਜ਼ਖਮੀ ਹੋ ਗਿਆ ਸੀ। ਇਹ ਵੀ ਦੱਸਿਆ ਜਾ ਰਿਹਾ ਸੀ ਕਿ ਇਹ ਕਾਰ ਸਵਾਰ ਕਾਰ ਡਰਾਈਵਰ ਦੀ ਅਣਗਹਿਲੀ ਕਾਰਨ ਇਹ ਹਾਦਸਾ ਵਾਪਰਿਆ ਹੈ। ਇਸ ਘਟਨਾ ਸਥਾਨ ਤੇ ਪੁਲਿਸ ਥਾਣਾ ਬਿਲਗਾ ਦੇ ਐਸਐਚਓ ਰਕੇਸ਼ ਕੁਮਾਰ ਪੁਲਿਸ ਟੀਮ ਨਾਲ ਪਹੁੰਚ ਗਏ। ਐਸਆਈ ਅਸ਼ੋਕ ਕੁਮਾਰ ਨੇ ਦੱਸਿਆ ਕਿ ਦੋਵਾਂ ਵਾਹਨਾਂ ਨੂੰ ਕਬਜ਼ੇ ਵਿੱਚ ਲੈ ਲਿਆ ਹੈ ਤੇ ਪਹਿਲਾਂ ਜ਼ਖਮੀਆਂ ਦਾ ਇਲਾਜ ਕਰਵਾਇਆ ਜਾ ਰਿਹਾ ਹੈ। ਜੋ ਵੀ ਗੁਨਾਹਗਾਰ ਪਾਇਆ ਜਾਵੇਗਾ, ਉਸ ਖਿਲਾਫ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਹੋਵੇਗੀ।
ਅੱਜ ਅੰਬੇਡਕਰ ਪ੍ਰੈਸ ਕਲੱਬ ਦੀ ਪੂਰੀ ਜਿਹੜੀ ਟੀਮ ਆ, ਉਹ ਇੱਕ ਮੀਟਿੰਗ ਤੋਂ ਆ ਰਹੀ ਸੀ। ਜਦੋਂ ਅਸੀਂ ਮੁਆਈ ਅੱਡੇ ਦੇ ਕੋਲ ਪਹੁੰਚੇ ਆ ਤਾਂ ਦੇਖਿਆ ਕਿ ਮੁਲਾਜ਼ਮ ਆ ਜਿਹੜੇ ਬੜੇ ਤੇਜ਼ੀ ਦੇ ਨਾਲ ਜਿਹੜਾ ਇੱਕ ਐਕਸੀਡੈਂਟ ਹੋਇਆ ਸੀ, ਉਹ ਐਕਸੀਡੈਂਟ ਦੇ ਜਿਹੜੇ ਵਿੱਚ ਜ਼ਖਮੀ ਹੋਏ ਸੀ, ਉਹਨਾਂ ਨੂੰ ਸਹਾਇਤਾ ਜਿਹੜੀ ਪਹੁੰਚਾ ਰਹੇ ਸੀਗੇ ਔਰ ਐਂਬੂਲੈਂਸ ਆ ਜਿਹੜੀ ਉਹ ਮੌਕੇ ਤੇ ਜਿਹੜੇ ਹਾਜ਼ਰ ਪੁਲਿਸ ਮੁਲਾਜ਼ਮ ਸੀਗੇ ਉਹਨਾਂ ਵੱਲੋਂ ਮੰਗਾਈ ਗਈ ਆ। ਔਰ ਬੜੀ ਭਿਆਨਕ ਜਿਹੜੀ ਟੱਕਰ ਹੋਈ ਆ ਆਟੋ ਤੇ ਕਾਰ ਦੀ, ਜਿਹਦੇ ਵਿੱਚ ਜ਼ਿਆਦਾਤਰ ਲੋਕ ਆ ਜਿਹੜੇ ਕਾਰ ਵਾਲੇ ਲੋ- ਬੰਦੇ ਦਾ ਜਿਹੜਾ ਕਸੂਰ ਦੱਸ ਰਿਹਾ, ਬਾਕੀ ਪੁਲਿਸ ਆ ਜਿਹੜੀ ਆਪਣੇ ਲੈਵਲ ਤੇ ਵੈਰੀਫਾਈ ਕਰੂਗੀ। ਔਰ ਬੰਦਿਆਂ ਦੇ ਜਿਹੜੇ ਕਾਫੀ ਗੰਭੀਰ ਸੱਟਾਂ ਜਿਹੜੀਆਂ ਉਹ ਲੱਗੀਆਂ, ਜਿਹੜੇ ਵਿੱਚ ਇੱਕ ਔਰਤ ਜ਼ਖਮੀ ਆ, ਦੋ ਜਿਹੜੇ ਅ, ਬੰਦੇ ਆ ਉਹ ਜ਼ਖਮੀ ਆ ਜਿਹੜੇ ਆਟੋ ਦੇ ਵਿੱਚ ਸੀਗੇ, ਔਰ ਜਿਹੜਾ ਗੱਡੀ ਵਾਲਾ ਇਹਨੂੰ ਵੀ ਜਿਹੜਾ ਹਸਪੀਟਲ ਲੈ ਕੇ ਗਏ ਆ। ਸੋ ਇੱਥੇ ਅਸੀਂ ਬੜੀ ਸ਼ਲਾਘਾ ਕਰਾਂਗੇ ਜਿਹੜੀ ਪੰਜਾਬ ਪੁਲਿਸ ਦੀ ਕਿ ਜਿਨ੍ਹਾਂ ਨੇ ਇੱਕਦਮ ਮੌਕੇ ਤੇ ਪਹੁੰਚ ਗਏ ਔਰ ਯਕਦਮ ਜਿਹੜੀ ਆ ਜ਼ਖਮੀਆਂ ਨੂੰ ਜਿਹੜੀ ਆ ਸਹਾਇਤਾ ਦਿੱਤੀ ਆ, ਔਰ ਐਦਾਂ ਦੇ ਐਫਰਟ ਪੂਰੇ ਪੰਜਾਬ 'ਚ ਹੋਣਾ ਚਾਹੀਦਾ। ਸੋ ਸਾਡੇ ਜਿਹੜੇ ਪੁਲਿਸ ਵਾਲੇ ਵੀਰਾਂ ਨੇ ਬੜਾ ਸ਼ਲਾਘਾਯੋਗ ਕੰਮ ਕੀਤਾ ਵੀ ਜਿਹੜਾ ਆਪਣੀ ਔਰ ਇੱਥੇ ਮੌਕੇ ਤੇ ਜਿਹੜੇ ਅਫਸਰ ਸਾਰੇ ਆ ਗਏ ਸੀਗੇ ਔਰ ਸਾਡੇ ਐਸਆਈ ਸਾਹਿਬ ਅਸ਼ੋਕ ਕੁਮਾਰ ਜੀ ਔਰ ਕੁਲਵਿੰਦਰ ਜੀ ਔਰ ਜਿੰਨੇ ਵੀ ਪੁਲਿਸ ਮੁਲਾਜ਼ਮ ਆ, ਇਹਨਾਂ ਨੇ ਬੜਾ ਸ਼ਲਾਘਾਯੋਗ ਕੰਮ ਕੀਤਾ। ਔਰ ਪੁਲਿਸ ਮੁਲਾਜ਼ਮਾਂ ਨੇ ਜਿਹੜਾ ਆਪਣੀ ਪ੍ਰਾਈਵੇਟ ਗੱਡੀ ਦੇ ਵਿੱਚ ਵੀ ਜਿਹੜਾ ਹੈਗਾ ਜ਼ਖਮੀਆਂ ਨੂੰ ਹਸਪਤਾਲ ਜਿਹੜੀ ਪਹੁੰਚਾਉਣ ਦੀ ਹੈ ਜਿਹੜੀ ਉਹ ਸੇਵਾ ਕੀਤੀ ਆ। ਸੋ ਅਸੀਂ ਅੰਬੇਡਕਰ ਪ੍ਰੈਸ ਕਲੱਬ ਵੱਲੋਂ ਇਹਨਾਂ ਦੇ ਇਸ ਕਦਮ ਦੀ ਸ਼ਲਾਘਾ ਕਰਦੇ ਆ ਔਰ ਕਾਮਨਾ ਕਰਦੇ ਆ ਕਿ ਜਿਹੜੇ ਜ਼ਖਮੀ ਹੋਏ ਆ ਉਹ ਜਲਦ ਤੋਂ ਜਲਦ ਠੀਕ ਹੋਣ ਜੀ।
ਜੋ ਮੁਆਈ ਅੱਡੇ ਵਿੱਚ ਐਕਸੀਡੈਂਟ ਹੋਇਆ, ਕੀ ਕਾਰਨ ਹੈ, ਕਿਸ ਤਰ੍ਹਾਂ ਦੇਖਿਆ?
ਅਸੀਂ ਦਸ ਘੰਟੇ ਸੀ ਜਦੋਂ ਅਸੀਂ ਅੱਜ ਯਕਦਮ ਐਕਸੀਡੈਂਟ ਹੋਇਆ, ਮੌਕੇ ਤੇ ਸਾਡੀ ਟੀਮ ਆਪਣੀ ਇੱਥੇ ਆ ਕੇ ਤਾਂ ਜਿਹੜੇ ਬੰਦੇ ਸੱਟਾਂ ਲੱਗੀਆਂ ਸੀ ਉਹਨਾਂ ਨੂੰ ਗੱਡੀ ਮੰਗਾ ਕੇ ਹਸਪੀਟਲ ਭੇਜਿਆ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਜਾਨੇ ਲੱਤਾਂ ਸੱਟਾਂ ਵੱਜੀਆਂ ਕਾਫੀ।
ਸਰ, ਜੋ ਗੱਡੀ ਵਾਲਾ ਦੱਸਿਆ ਰਿਹਾ ਪੁਲਿਸ ਮੁਲਾਜ਼ਮ ਹੈ?
ਇਹ ਪਤਾ ਨਹੀਂ, ਵੈਰੀਫਾਈ ਕਰਨਾ।
ਉਹ ਗੱਡੀ ਵਿੱਚ ਦਾਰੂ ਵੀ ਮਿਲੀ ਹੈ।
ਉਹ ਦੇਖ ਲੈਂਦੇ ਜੀ, ਦੇਖ ਲੈਂਦੇ ਵੀ ਕੀ ਹੋਊਗਾ ਤਾਂ ਆਪੇ ਹੀ ਭੁਗਤੂਗਾ ਆਪੇ ਉਹ।
ਪਬਲਿਕ ਦੱਸ ਰਹੀ।
ਸਰ, ਵੈਸੇ ਕਸੂਰ ਕਿਹਦਾ ਦੇਖਦੇ ਆ ਜੀ?
ਦੇਖੋ, ਇਹ ਤਾਂ ਗਸ਼ਤ ਕਰਦੇ ਸੀ ਤੇ ਮੌਕੇ ਤੇ ਆਏ ਆ।
ਅੱਛਾ ਜੀ।
ਆ ਕੇ ਦੇਖਿਆ, ਲੋਕ ਇਕੱਠੇ ਹੋਏ ਸੀ। ਅਸੀਂ ਗੱਡੀ ਮੰਗਾ ਕੇ ਤੇ ਪਹਿਲਾਂ ਉਹ ਦੇਖੇ, ਉਹਨੂੰ ਆਪਣੀ ਜਗ੍ਹਾ ਪਹੁੰਚਾਈਏ।
ਠੀਕ ਹੈ ਜੀ।
ਹਾਂ, ਬਾਕੀ
ਲੋਕਾਂ ਦਾ ਕਹਿਣਾ ਹੈ ਕਿ ਉਹ ਗੱਡੀ ਵਾਲਾ ਓਵਰਟੇਕ ਕਰ ਰਿਹਾ ਸੀਗਾ ਤੇ ਸਾਈਡ ਮਾਰ ਕੇ ਇੱਕ ਸਾਈਡ ਤੇ।
ਉਹ ਸਾਨੂੰ ਇਹਦੇ ਬਾਰੇ ਪਤਾ ਨਹੀਂ, ਅਫਸਰ ਵੈਰੀਫਾਈ ਕਰਨਗੇ।
ਹਾਂਜੀ।
ਜਿਹੜਾ ਕਸੂਰ ਹੈ ਆਪੇ ਸਜ਼ਾ ਕਰਨਗੇ।
ਸਰ, ਅਸੀਂ ਵੀਡੀਓ ਬਣਾਈ ਹੈ, ਗੱਡੀ ਦੇ ਵਿੱਚ ਸ਼ਰਾਬ ਦੀ ਬੋਤਲ ਵੀ ਪਾਈ ਗਈ ਹੈ।
ਹੋ ਸਕਦਾ ਹੋਊਗੀ, ਇਹ ਦੇਖਿਆ ਇਹ ਦੇਖਿਆ, ਅਸੀਂ ਨਹੀਂ ਦੇਖਿਆ ਤਾਂ ਚੱਕ ਕੇ ਮਤਲਬ ਪਹਿਲਾਂ ਉਹਨਾਂ ਨੇ ਦੇਖਿਆ ਮਰੀਜ਼ਾਂ ਨੂੰ, ਫਿਰ ਬਾਅਦ ਦੇਖਿਆ।
ਅਸੀਂ ਦੇਖੀ ਹੈ ਜੀ।
ਠੀਕ ਹੈ।
ਕੇਸ ਆਇਆ ਐਕਸੀਡੈਂਟ ਦਾ, ਇਹ ਕੀ ਕਾਰਨ ਸੀਗਾ ਤੇ ਸੱਟਾਂ ਕਿੰਨੀਆਂ ਕੁ ਲੱਗੀਆਂ?
ਹਾਂਜੀ, ਸਾਡੇ ਕੋਲ ਇੱਥੇ ਤਿੰਨ ਪੇਸ਼ੈਂਟ ਆਏ ਨੇ ਐਂਬੂਲੈਂਸ 'ਚ ਤੇ ਅ, ਦੱਸਿਆ ਜਾ ਰਿਹਾ ਕਿ ਰੋਡ ਸਾਈਡ ਐਕਸੀਡੈਂਟ ਹੋਇਆ ਹੈ ਮੁਆਈ ਲਾਗੇ ਤੇ ਇਹਦੇ ਤੇ ਇੱਕ ਮੇਲ ਪੇਸ਼ੈਂਟ ਹੈਗਾ ਅਬਾਊਟ forty-three year old female ਹੈਗਾ, ਇੱਕ ਫੀਮੇਲ ਹੈਗੀ ਹੈ forty year old, ਇੱਕ ਓਲਡ ਓਲਡ ਪੇਸ਼ੈਂਟ ਹੈਗਾ eighty-four year old ਮੇਲ ਹੈ। ਤੇ ਜੋ ਦੋ ਪੇਸ਼ੈਂਟ ਹੈਗੇ ਨੇ ਮੇਲ ਐਂਡ ਫੀਮੇਲ, ਉਹਨਾਂ ਨੂੰ ਥੋੜੇ ਸੱਟਾਂ ਜ਼ਿਆਦਾ ਲੱਗੀਆਂ ਨੇ, ਫ੍ਰੈਕਚਰ ਹੋਇਆ ਲੈਗਸ 'ਚ ਦੋਨਾਂ ਦੇ, ਬਲੀਡਿੰਗ ਵੀ ਵਾਹਵਾ ਹੋਈ ਪਈ ਹੈ। ਤੇ ਜੋ ਓਲਡ ਪੇਸ਼ੈਂਟ ਹੈਗੇ, ਉੱਦਾਂ ਫ੍ਰੈਕਚਰ ਹਜੇ ਤੱਕ ਨਹੀਂ ਲੱਗ ਰਿਹਾ ਕੁਛ, ਪਰ ਦਿੱਕਤ ਲੱਗ ਰਹੀ ਹੈ। ਤੇ ਆਪਾਂ ਆਪਣੇ ਵੱਲੋਂ ਜਿੰਨੀ ਟ੍ਰੀਟਮੈਂਟ ਹੋ ਸਕਦੀ ਹੈ ਆਪਾਂ ਇੱਕ ਵਾਰੀ ਪ੍ਰੋਵਾਈਡ ਕੀਤੀ ਹੈ, ਫਸਟ ਏਡ ਵੀ ਦੇਤੀ ਹੈਗੀ ਹੈ, ਡਰੈਸਿੰਗਸ ਕਰ ਦਿੱਤੀ ਹੈ, ਸਪਲਿੰਟਿੰਗ ਕਰ ਦਿੱਤੀ ਗਈ ਹੈ। ਅੱਗੇ ਜੋ ਫਰਦਰ ਉਹਨਾਂ ਦੀ ਮੈਨੇਜਮੈਂਟ ਵਾਸਤੇ ਆਪਾਂ ਹਾਇਰ ਸੈਂਟਰ ਸਿਵਲ ਹਸਪਤਾਲ ਜਲੰਧਰ ਰੈਫਰ ਕਰਨ ਲੱਗੇ ਆ ਇਹਨਾਂ ਨੂੰ।